ਸਾਥੀਓ, ਪੀਪਲਜ਼ ਫੋਰਮ ਬਰਗਾੜੀ ਵੱਲੋਂ ਪੀਪਲਜ਼ ਲਿਟਰੇਰੀ ਫ਼ੈਸਟੀਵਲ ਜਿਹੜਾ ਹੈ ਇੱਥੇ ਕਰਵਾਇਆ ਜਾ ਰਿਹਾ ਹੈ, ਜਿਸ ਦੀਆਂ ਕੁਝ ਝਲਕਾਂ ਤੁਸੀਂ ਸੁਣ ਰਹੇ ਹੋ। ਇਸ ਵੇਲੇ ਇੱਥੇ ਸਾਹਿਬ ਸਿੰਘ ਦਾ ਨਾਟਕ ਸੰਮਾਂ ਵਾਲੀ ਡਾਂਗ ਚੱਲ ਰਿਹਾ ਹੈ, ਜੋ ਕਿ ਉੱਪਰਲੇ ਹਾਲ 'ਚ ਕਰਨੈਲ ਸਿੰਘ ਈਸੜੂ ਹਾਲ ਦੇ ਵਿੱਚ ਉਹ ਨਾਟਕ ਪਰਫਾਰਮ ਕੀਤਾ ਜਾ ਰਿਹਾ ਹੈ। ਬਾਕੀ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਹੈ ਉਹ ਇੱਥੇ ਲੱਗੀਆਂ ਨੇ,
ਜਿਹੜਾ ਤੇਰੇ ਤੋਂ ਪਹਿਲਾਂ ਬੈਠਾ ਸੀ ਕੋਈ ਨਾ ਜਾਓ ਬੋਲਦਾ ਹੀ।
ਦੇਖ ਰਹੇ ਹੋ ਤੁਸੀਂ। ਤੇ ਅੰਦਰਲੇ ਪਾਸੇ, ਹਾਲ ਦੇ ਅੰਦਰਲੇ ਪਾਸੇ ਕਿਤਾਬਾਂ ਜਿਹੜੀਆਂ ਹੈ ਉਹ ਸ਼ਾਇਆ ਕੀਤੀਆਂ ਗਈਆਂ, ਕਿਤਾਬਾਂ ਦੇ ਪ੍ਰਦਰਸ਼ਨੀ ਹਾਲ ਦੇ ਅੰਦਰਲੇ ਪਾਸੇ। ਇੱਧਰ ਤੁਸੀਂ ਵੇਖ ਰਹੇ ਹੋ ਕਿ ਗੁਰਮੁਖੀ ਲਿਪੀ ਨੂੰ ਡੈਡੀਕੇਟਡ ਬਹੁਤ ਸਾਰਾ ਸਮਾਨ ਜਿਹੜਾ ਹੈ ਉਹ ਇੱਥੇ ਨਜ਼ਰ ਆ ਰਿਹਾ ਹੈਗਾ। ਤੇ ਇਹ ਜੋ ਸਾਥੀ ਇੱਥੇ ਸਟਾਲ ਤੇ ਮੌਜੂਦ ਨੇ, ਇਹਨਾਂ ਦੇ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀ ਇਹ ਸਟਾਲ ਹੈ ਤੇ ਇਹ ਜੋ ਸਮਾਨ, ਕਿਉਂਕਿ ਇਹ ਮੇਲੇ ਦਾ ਆਖਰੀ ਦਿਨ ਹੈ, ਜੇਕਰ ਕੋਈ ਸਾਥੀ ਇੱਥੋਂ ਨਹੀਂ ਖਰੀਦ ਸਕਦਾ, ਨਹੀਂ ਆ ਸਕਿਆ, ਤਾਂ ਉਹ ਇਹ ਸਮਾਨ ਕਿੱਥੋਂ ਲੈ ਸਕਦਾ ਹੈਗਾ। ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਅਹ ਕਿਸ ਤਰ੍ਹਾਂ ਦੀ ਇਹ ਸਟਾਲ, ਇਹ ਸਟਾਲ ਬਾਰੇ ਦੱਸੋ, ਕਿਉਂਕਿ ਆਹ ਜਿਹੜੀ ਤਖਤੀ ਹੈ ਤੁਹਾਡੀ ਇਹ ਬੜੀ ਮਸ਼ਹੂਰ ਹੈ, ਇਸ ਦੀ ਬੜੀ ਮੰਗ ਹੈ। ਤੁਸੀਂ ਕੀ ਕਹੋਗੇ, ਆਪਣੇ ਸਟਾਲ ਬਾਰੇ ਦੱਸੋ।
ਹਾਂਜੀ, ਮ- ਮੇਰਾ ਪਿੰਡ ਹੈ ਕੁਸਲਾ ਮਾਨਸਾ ਦੇ ਵਿੱਚ। ਉੱਥੇ ਅਸੀਂ ਅ, ਪਿਛਲੇ ਤਿੰਨ ਸਾਲ ਤੋਂ ਇਹ ਕੰਮ ਕਰ ਰਹੇ ਹਾਂ ਤੇ ਕੰਮ ਕਰਨ ਦਾ ਮਕਸਦ ਮੈਂ ਸੇਵਾ ਤਾਂ ਨਹੀਂ ਕਹਿ ਸਕਦਾ, ਕਿਉਂਕਿ ਸੇਵਾ ਆਪਾਂ ਉਹਨੂੰ ਕਹਿ ਸਕਦੇ ਹਾਂ ਨਾ ਕੰਮ ਆਪਾਂ ਬਿਨਾਂ ਕਿਸੇ ਆਰਥਿਕ ਹਿੱਤਾਂ ਤੋਂ ਕਰਦੇ ਹੋਈਏ।
ਜੀ ਜੀ
ਪਰ ਹਾਂ, ਇੰਨਾ ਜ਼ਰੂਰ ਹੈ ਵੀ ਅਸੀਂ ਕੰਮ ਇਹ ਸੋਚ ਕੇ ਸ਼ੁਰੂ ਕੀਤਾ ਸੀ ਵੀ ਇੱਕ ਪੰਥ ਤੇ ਦੋ ਕਾਜ ਹੋਣ।
ਬਿਲਕੁਲ।
ਕੰਮ ਤਾਂ ਲੋਕ ਬਹੁਤ ਗੰਦੇ ਤੋਂ ਗੰਦੇ ਧੰਦੇ ਕਰਕੇ ਵੀ ਕਮਾਈ ਜਾਂਦੇ ਆ, ਪ- ਪੈਸਾ ਤਾਂ ਕਮਾ ਰਹੇ ਆ ਲੋਕ, ਤਾਂ ਸਾਡਾ ਮਕਸਦ ਸੀਗਾ ਵੀ ਪੈਸਾ ਵੀ ਕਮਾਈਏ ਤੇ ਨਾਲ ਇੱਕ ਚੰਗਾ ਮੈਸੇਜ ਵੀ ਅ, ਸਮਾਜ ਨੂੰ ਜ਼ਰੂਰ ਦੇਈਏ।
ਜੀ, ਜੀ ਬਿਲਕੁਲ, ਮੈਸੇਜ ਤੁਹਾਡਾ ਬਹੁਤ ਵਧੀਆ ਹੈ। ਤੇ ਅਹ, ਕਿਸ ਤਰ੍ਹਾਂ ਦੀਆਂ ਕੀਮਤਾਂ ਨੇ ਇਸ ਸਾਜ਼ੋ ਸਮਾਨ ਦੀਆਂ? ਉਦਾਹਰਨ ਦੇ ਤੌਰ ਤੇ ਤਖਤੀ ਦੀ ਕੀਮਤ ਅਸੀਂ ਜਾਣਨਾ ਚਾਹਾਂਗੇ।
ਇਹਦੇ ਵਿੱਚ ਵੱਖਰੋ ਵੱਖਰਾ ਜਿਹੜਾ ਸਾਈਜ਼ ਮਿਲਦਾ ਜੀ, ਅਲੱਗ-ਅਲੱਗ ਮਟੀਰੀਅਲ ਮਿਲਦਾ, ਤਕਰੀਬਨ ਤਿੰਨ ਸੌ ਤੋਂ ਚਾਰ ਸੌ ਰੁਪਏ ਦਾ ਰੇਟ ਹੈ ਜੀ।
ਜੀ ਜੀ।
ਸਾਈਜ਼ ਇਹਦਾ ਪੰਦਰਾਂ ਇੰਚ ਹੈ।
ਤੇ ਇਹ ਜੋ ਝੋਲੇ ਹੈ ਜਿਨ੍ਹਾਂ ਦੇ ਉੱਤੇ ਗੁਰਮੁਖੀ ਉਕੇਰੀ ਹੋਈ ਹੈ, ਇਹਨਾਂ ਦਾ ਵੀ ਦੱਸ ਦਿਓ।
ਹਾਂਜੀ, ਇਹ ਢਾਈ ਸੌ ਤੋਂ ਤਿੰਨ ਸੌ ਰੁਪਏ ਦੇ ਵਿੱਚ। ਤੁਸੀਂ ਫਿਜ਼ੀਕਲੀ ਆ ਕੇ ਅ, ਜਿਹੜੀ ਚੀਜ਼ ਆ ਦੇਖ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ, ਆਰਡਰ ਕਰ ਸਕਦੇ ਹੋ। ਉਹ ਤੋਂ ਇਲਾਵਾ ਜੇਕਰ ਤੁਸੀਂ ਆਨਲਾਈਨ ਤਾਂ ਵਿਰਾਸਤੀ ਆਰਟਸ ਦੇ ਨਾਮ ਦੇ ਉੱਪਰ ਆਪਣਾ ਇੰਸਟਾ ਤੇ ਤੇ ਫੇਸਬੁੱਕ ਤੇ ਪੇਜ ਬਣਿਆ ਹੋਇਆ।
ਜੀ,
ਤੇ ਜੇਕਰ ਤੁਸੀਂ ਕੋਈ ਜਾਣਕਾਰੀ ਚਾਹੁੰਦੇ ਹੋ, ਕੋਈ ਤਸਵੀਰਾਂ ਲੈਣੀਆਂ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨੰਬਰ ਨੜਿੰਨਵੇਂ ਇੱਕ ਚਾਰ ਚਾਰ ਨੱਬੇ ਦੋ ਚੁਰੰਜਾ ਤੇ ਸੰਪਰਕ ਕਰ ਸਕਦੇ ਹੋ।
ਤੁਹਾਡੀ ਬੜੀ ਮਿਹਰਬਾਨੀ ਸਰ।
ਧੰਨਵਾਦ ਜੀ।
ਡਾਕਟਰ ਸਾਹਿਬ ਸਿੰਘ ਦੇ ਨਾਟਕ ਸੰਮਾਂ ਵਾਲੀ ਡਾਂਗ ਦੀ ਇੱਕ ਝਲਕੀ।
ਦੇਸ਼ ਚਲੋ ਛੱਡੋ, ਦੇਸ਼ ਤੇ ਕਦੇ ਸਾਡਾ ਹੋਇਆ ਹੀ ਨਹੀਂ ਨਾ। ਅੱਗੇ ਮਿਲੇ ਬਾਊ ਜੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਬਾਊ ਯਾਰ, ਹੁਣ ਮੈਂ ਤੇਰਾ ਨਾਂ ਤਾਂ ਲੈ ਨਹੀਂ ਸਕਦਾ, ਵੱਡਾ ਬੰਦਾ ਆ, ਮੁਲਕ ਦਾ ਮਾਲਕ ਆ, ਏਡੀ ਵੱਡੀ ਕੁਰਸੀ ਤੇ ਸਜਿਆ ਬੈਠਾ, ਮੈਂ ਮਾਤੜ ਤੇਰਾ ਨਾਂ ਨਹੀਂ ਲੈ ਸਕਦਾ। ਉਹ ਵੀ ਬਾਊ, ਜੇ ਮੈਂ ਤੇਰਾ ਨਾਂ ਲੈ ਵੀ ਲਿਆ ਤਾਂ ਤੇਰੇ ਤੋਂ ਪਹਿਲਾਂ ਜਿੰਨੇ ਹੋ ਸਾਰੇ ਨਾਂ ਲੈਣੇ ਪੈਣੇ ਆ। ਉਹ ਤੂੰ ਇੱਕ ਨਿੱਕੀ ਜਿਹੀ ਕਹਾਣੀ ਤੋਂ ਸੁਣੀ ਆ। ਇੱਕ ਬੰਦਾ ਪਿੰਡ ਦੇ ਵਿੱਚ ਨਾ ਠੂਹੇ ਵੇਚਦਾ ਫਿਰੇ, ਕੋਈ ਠੂਹਾ ਨਿੱਕਾ ਜਿਹਾ, ਕੋਈ ਦਰਮਿਆਨਾ, ਕੋਈ ਚੰਗਾ ਪਲਿਆ ਹੋਇਆ, ਕੋਈ ਕਾਲੇ ਰੰਗ ਦਾ, ਕੋਈ ਭੂਰੇ ਰੰਗ ਦਾ, ਤੇ ਕੀਮਤ ਸਾਰਿਆਂ ਦੀ ਇੱਕੋ ਹੀ।
ਪੰਜ ਰੁਪਏ।
ਹੁਣ ਅਸੀਂ ਤੁਹਾਨੂੰ ਹਾਲ 'ਚ ਲੈ ਆਏ ਹਾਂ ਜੀ। ਹਾਲ ਦੇ ਵਿੱਚ ਤੁਸੀਂ ਵੱਖ-ਵੱਖ ਪ੍ਰਕਾਸ਼ਨਾਂ ਵੱਲੋਂ ਪ੍ਰਕਾਸ਼ਿਤ ਕਿਤਾਬਾਂ ਦੀਆਂ ਸਟਾਲਾਂ ਵੇਖ ਰਹੇ ਹੋ। ਅਹ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਇੱਧਰ ਚੇਤਨਾ ਪ੍ਰਕਾਸ਼ਨ ਦੀਆਂ ਸਟਾਲਾਂ ਨੇ ਜੀ। ਕੁਝ ਲਿਟਰੇਰੀ ਜਵੈਲਜ਼ ਵੀ ਇੱਥੇ ਖਾਸ ਤੌਰ ਤੇ ਪਹੁੰਚੇ ਨੇ। ਅਹ ਬਹੁਤ ਸਾਰੀਆਂ ਹੋਰ ਸਟਾਲਾਂ, ਜਿਵੇਂ ਕਿ ਵਰਮਾ ਬੁੱਕ ਕੰਪਨੀ, ਖਾਸ ਤੌਰ ਤੇ ਪੀਪਲਜ਼ ਲਿਟਰੇਰੀ ਫ਼ੈਸਟੀਵਲ, ਕਿਉਂਕਿ ਪੀਪਲਜ਼ ਫੋਰਮ ਬਰਗਾੜੀ ਵੱਲੋਂ ਖਾਸ ਤੌਰ ਤੇ ਆਯੋਜਿਤ ਕੀਤਾ ਗਿਆ ਹੈ, ਤਾਂ ਇੱਥੇ ਜਿਹੜੀ ਇਹਨਾਂ ਦੀ ਸਟਾਲ ਲੱਗੀ ਹੈ, ਉਸ ਸਟਾਲ ਦੇ ਉੱਤੇ ਹੁਣ ਅਸੀਂ ਹਾਂ ਇਸ ਵੇਲੇ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹ ਕਿਤਾਬਾਂ ਜਿਹੜੀਆਂ ਹੈ ਉਹ ਸਾਰੀਆਂ ਇੱਕ ਵਾਰੀ ਦੇਖ ਲਓ। ਪੰਜਾਬੀ ਦੇ ਨਾਲੋਂ ਨਾਲ ਅੰਗਰੇਜ਼ੀ ਦੇ ਵਿੱਚ ਛਪੀਆਂ ਕੁਝ ਕਿਤਾਬਾਂ ਵੀ ਇੱਥੇ ਰੱਖੀਆਂ ਹੋਈਆਂ ਨੇ, ਇਸ ਸਟਾਲ ਦੇ ਉੱਤੇ ਮੌਜੂਦ ਨੇ। ਤੇ ਇਸ ਸਟਾਲ ਦੇ ਉੱਤੇ ਸਟਾਲ ਦੇ ਪ੍ਰਬੰਧਕ ਜਿਹੜੇ ਖੜੇ ਹੈ, ਅਸੀਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਜਨ ਚੇਤਨਾ ਪ੍ਰਕਾਸ਼ਨ ਦੀਆਂ ਇਹ ਕਿਤਾਬਾਂ ਨੇ ਅਹ ਤੇ ਇਹਨਾਂ ਨਾਲ ਗੱਲ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਹ ਕਿਸ ਤਰ੍ਹਾਂ ਦੀਆਂ ਇਹ ਕਿਤਾਬਾਂ ਨੇ ਤੇ ਤੁਹਾਡੇ ਬੈਸਟ ਸੈਲਿੰਗ ਬੁੱਕਸ ਬਾਰੇ ਵੀ ਦੱਸ ਦਿਓ, ਜਾਂ ਜਿਹੜੀਆਂ ਕਿਤਾਬਾਂ ਤੁਸੀਂ ਸਾਨੂੰ ਰეკਮੈਂਡ ਕਰਨਾ ਚਾਹੁੰਦੇ ਹੋ ਪੜ੍ਹਨ ਸਰੋਤੇ, ਉਹਨਾਂ ਬਾਰੇ ਵੀ ਦੱਸ ਦਿਓ।
ਜਿਵੇਂ ਆਪਣੇ ਕੋਲ ਜਿਹੜਾ ਜਨ ਚੇਤਨਾ ਅਦਾਰਾ, ਇੱਥੇ ਜ਼ਿਆਦਾਤਰ ਇਨਕਲਾਬੀ ਸਾਹਿਤ, ਭਗਤ ਸਿੰਘ ਸੰਬੰਧੀ ਲਿਖਤਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਜੀ। ਜੀ।
ਇਸ ਅਦਾਰੇ ਦਾ ਮਕਸਦ ਹੈ ਵੀ ਅੱਜ ਦੇ ਸਮੇਂ 'ਚ ਲੋਕਾਂ ਨੂੰ ਸਾਹਿਤ ਨਾਲ ਜੋੜਿਆ ਜਾਵੇ।
ਜੀ।
ਮਤਲਬ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਰੀਲਾਂ ਮਤਲਬ ਜੋ ਸਾਡੇ ਦਿਮਾਗਾਂ ਤੇ ਪ੍ਰਭਾਵ ਪਾ, ਹਾਂ, ਮਤਲਬ ਉਸ ਸਮੇਂ ਦੇ ਵਿੱਚ ਚੰਗੇ ਸਾਹਿਤ ਨਾਲ ਜੁੜਨਾ ਇੱਕ ਬਹੁਤ ਵੱਡੀ ਗੱਲ ਹੈ।
ਅਸੀਂ ਬਹੁਤ ਸਮਾਂ ਜ਼ਾਇਆ ਕਰਦੇ ਹਾਂ। ਹਮ ਜੀ।
ਇਸੇ ਲਈ ਬਹੁਤ ਘੱਟ ਰੇਟਾਂ ਤੇ ਕਿਤਾਬਾਂ ਛਾਪ ਕੇ ਲੋਕਾਂ ਤੱਕ ਇਹ ਸਾਹਿਤ ਪਹੁੰਚਾਇਆ ਜਾਂਦਾ।
ਜੀ। ਜੀ।
ਜਿਵੇਂ ਇੱਥੇ ਤੁਸੀਂ ਉਹ ਦੇਖ ਰਹੇ ਹੋ, ਅਜਿਹਾ ਸੀ ਸਾਡਾ ਭਗਤ ਸਿੰਘ, ਬਹੁਤ ਛੋਟੀ ਜਿਹੀ ਕਿਤਾਬ ਹੈ।
ਜੀ।
ਇਹ ਭਗਤ ਸਿੰਘ ਦੇ ਸਾਥੀ ਸ਼ਿਵ ਵਰਮਾ ਨੇ ਲਿਖੀ ਹੈ, ਜਿਹਦੇ ਚ ਉਹ ਉਹਨਾਂ ਦੇ ਮਤਲਬ ਜੀਵਨ ਬਾਰੇ ਦੱਸਦੇ ਆ।
ਜੀ।
ਜਿਵੇਂ ਆਪਾਂ ਦੇਖਦੇ ਆ ਵੀ ਭਗਤ ਸਿੰਘ ਨੂੰ ਬਹੁਤ ਮਤਲਬ ਅੱਖੜ ਤਰੀਕੇ ਨਾਲ ਲੋਕ ਦੇਖਦੇ ਆ ਵੀ ਉਹ ਬੰਬਾ ਪਿਸਤੌਲਾਂ ਵਾਲਾ ਨੌਜਵਾਨ ਸੀਗਾ ਜਾਂ ਮਤਲਬ ਬਹੁਤ ਸੀਰੀਅਸ ਨੌਜਵਾਨ ਹੋਊਗਾ ਉਹ, ਪਰ ਸ਼ਿਵ ਵਰਮਾ ਦੱਸਦਾ ਵੀ ਉਹ ਵੀ ਆਮ ਇਨਸਾਨਾਂ ਵਰਗਾ ਇਨਸਾਨ ਸੀਗਾ, ਉਹ ਵੀ ਹੱਸਦਾ ਖੇਡਦਾ ਸੀ ਸਾਡੇ ਵਾਂਗੂ, ਸਾਡੇ ਨਾਲ ਚੌੜਾਂ ਕਰਦਾ ਸੀਗਾ।
ਹਮ ਪੇਸ਼ ਕੀਤਾ ਜਾਂਦਾ ਹੈ ਜੀ। ਹਮ ਜੀ ਜੀ। ਹਮ ਜੀ ਜੀ। ਹਮ ਜੀ।
ਮਤਲਬ ਏਦਾਂ ਦੀਆਂ ਗੱਲਾਂ ਨੇ ਉਹਦੇ ਵਿੱਚ। ਜਾਂ ਇੱਥੇ ਜਿਹੜੇ ਰੂਸੀ ਨਾਵਲ ਤੁਸੀਂ ਦੇਖ ਸਕਦੇ ਹੋ ਜ਼ਿਆਦਾਤਰ।
ਹਾਂ, ਬਿਲਕੁਲ, ਰੂਸੀ ਨਾਵਲਾਂ ਦੇ ਵਿੱਚ ਅਸੀਂ ਵੇਖ ਰਹੇ ਹਾਂ ਮੈਕਸਿਮ ਗੋਰਕੀ ਦੇ ਸਾਹਿਤ ਬਾਰੇ ਲਿਖਿਆ ਹੋਇਆ ਹੈ।
ਹਾਂ ਹਾਂ
ਮੇਰਾ ਬਚਪਨ ਮੈਕਸਿਮ ਗੋਰਕੀ ਦਾ ਇੱਥੇ ਨਜ਼ਰ ਆ ਰਿਹਾ ਸਾਨੂੰ।
ਇਹ
ਕਹਾਣੀਆਂ ਜਿਹੜੀਆਂ ਉਹ ਮੈਕਸਿਮ ਗੋਰਕੀ ਦੀਆਂ ਪਈਆਂ ਨੇ ਪੰਜਾਬੀ ਦੇ ਵਿੱਚ, ਜਿਨ੍ਹਾਂ ਦਾ ਉਲਥਾ ਕੀਤਾ ਹੋਇਆ ਹੈਗਾ। ਭੁੱਬਲ ਨਾਵਲ ਇੱਥੇ ਸਾਨੂੰ ਨਜ਼ਰ ਆ ਰਿਹਾ ਹੈਗਾ। ਸੋ ਬਹੁਤ ਸਾਰੀਆਂ ਕਿਤਾਬਾਂ ਨੇ ਇੱਥੇ, ਸਾਥੀ ਆ ਸਕਦੇ ਨੇ, ਖਰੀਦ ਸਕਦੇ ਨੇ, ਕਿਉਂਕਿ ਇਹ ਇਸ ਮੇਲੇ ਦਾ, ਪੀਪਲਜ਼ ਲਿਟਰੇਰੀ ਫੋਰਮ ਦਾ ਆਖਰੀ ਦਿਨ ਹੈ। ਤਾਂ ਤੁਹਾਡੇ ਨਾਲ ਸੰਪਰਕ ਕਿਵੇਂ ਕੀਤਾ ਜਾ ਸਕਦਾ?
ਹਾਂਜੀ,
ਕਿੱਥੇ ਤੁਹਾਡੀਆਂ ਹੋਰ ਸਟਾਲਾਂ ਜਾਂ ਕਿਤਾਬਾਂ ਮੌਜੂਦ ਰਹਿੰਦੀਆਂ ਨੇ?
ਜਿਵੇਂ ਜ਼ਿਆਦਾਤਰ ਜਿਹੜੇ ਮੇਲੇ ਲੱਗਦੇ ਉਹਨਾਂ 'ਚ ਸਾਡੀ ਸਟਾਲ ਲੱਗਦੀ ਹੀ ਲੱਗਦੀ ਆ।
ਬਿਲਕੁਲ
ਬਾਕੀ ਇਹਦਾ ਜਿਹੜਾ ਮੇਨ ਦਫ਼ਤਰ ਆ ਉਹ ਪੰਜਾਬੀ ਭਵਨ ਲੁਧਿਆਣੇ ਦੇ ਵਿੱਚ ਹੈ, ਜਿਹੜੀ ਉੱਥੇ ਦੁਕਾਨ ਸਾਡੀ ਜਨਚੇਤਨਾ ਦੀ ਦੁਕਾਨ, ਉੱਥੋਂ ਤੁਸੀਂ ਕਿਤਾਬਾਂ ਲੈ ਸਕਦੇ ਹੋ।
ਜੀ। ਜੀ ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਅਗਲੀ ਸਟਾਲ ਤੇ ਚੱਲਦੇ ਹਾਂ ਜੀ। ਆਟਮ ਆਰਟ ਦੀ ਇਹ ਸਟਾਲ ਹੈ, ਪਟਿਆਲਾ ਦਾ ਇਹ ਪਬਲੀਕੇਸ਼ਨ ਬਹੁਤ ਵਧੀਆ ਛਪਾਈ ਕਰਕੇ ਇਹ ਪਬਲਿਕ ਦੇ ਵਿੱਚ ਜਾਣਿਆ ਜਾਂਦਾ। ਨਾਲੋਂ ਨਾਲ ਨਵੇਂ ਸਾਹਿਤਕਾਰਾਂ ਨੂੰ ਮੌਕਾ ਦਿੰਦੇ ਨੇ, ਉਹਨਾਂ ਦੀਆਂ ਕਿਤਾਬਾਂ ਛਾਪਣ ਦੇ ਲਈ ਖਾਸ ਤੌਰ ਤੇ ਇਹ ਉਪਰਾਲਾ ਕਰਦੇ ਨੇ। ਇੱਥੇ ਆਟਮ ਆਰਟ ਦੇ ਕੁਝ ਸਾਥੀ ਮੇਰੇ ਨਾਲ ਇੱਥੇ ਮੌਜੂਦ ਨੇ। ਲਵਪ੍ਰੀਤ ਆਟਮ ਆਟਮ ਆਰਟ ਤੋਂ ਸਾਡੇ ਨਾਲ ਨੇ। ਲਵਪ੍ਰੀਤ, ਸਾਨੂੰ ਆਪਣੇ ਇਸ ਪਬਲੀਕੇਸ਼ਨ ਬਾਰੇ ਵੀ ਦੱਸੋ ਤੇ ਸਟਾਲ ਬਾਰੇ ਖਾਸ ਤੌਰ ਤੇ ਦੱਸੋ, ਕਿਹੜੀਆਂ ਕਿਤਾਬਾਂ ਹੁਣ ਇਸ ਵਾਰ ਤੁਹਾਡੀਆਂ ਨਵੀਆਂ ਆਈਆਂ ਨੇ, ਕਿਹੜੀਆਂ ਜ਼ਿਆਦਾ ਵਿਕੀਆਂ ਨੇ, ਉਹਨਾਂ ਬਾਰੇ ਦੱਸੋ।
ਜੀ, ਮਤਲਬ ਆਟੋਮੈਟਿਕ ਪਟਿਆਲੇ ਤੋਂ ਸਾਥੀ ਚਲਾਉਂਦੇ, ਉਹਨਾਂ ਦਾ ਨਾਮ ਲਿਖਿਆ ਸਤਪਾਲ ਸਿੰਘ ਤੇ ਪ੍ਰੀਤੀ ਸ਼ੈਲੀ। ਉਹਨਾਂ ਦੀ ਟੀਮ ਮਤਲਬ ਇੱਥੇ ਆਈ ਨਹੀਂ ਤੇ ਅਸੀਂ ਸੰਭਾਲ ਰਹੇ ਹਾਂ ਇਸ ਵਕਤ ਕੰਮ।
ਜੀ ਜੀ
ਤੇ ਇੱਥੇ ਕਿਤਾਬਾਂ ਜਿਵੇਂ ਪੰਜਾਬੀ ਚ ਅਸੀਂ ਗੱਲ ਕਰੀਏ ਤਾਂ ਕੋਠੇ ਖੜਕ ਸਿੰਘ, ਰਾਮ ਸਰੂਪ ਅਣਖੀ ਹੋਰਾਂ ਦਾ, ਦੁੱਲੇ ਦੀ ਢਾਬ ਤੇ ਪ੍ਰਤਾਪੀ ਉਹਨਾਂ ਦੇ ਮਤਲਬ ਸਭ ਤੋਂ ਵੱਧ ਵਿਕਣ ਵਾਲੇ ਨਾਵਲਾਂ ਦੇ ਵਿੱਚੋਂ ਇੱਕ ਨੇ।
ਜੀ। ਜੀ।
ਇਸ ਤੋਂ ਇਲਾਵਾ ਪੰਜਾਬੀ ਦੇ ਵਿੱਚ ਪਿਛਲੇ ਸਾਲ ਹੀ ਕਿਤਾਬ ਆਈ ਹੈ ਜਿਹਦੇ ਕਿ ਇਹ ਹੁਣ ਤੱਕ ਵੀਹ ਹਜ਼ਾਰ ਕਾਪੀਆਂ ਤੋਂ ਵੱਧ ਛਪ ਚੁੱਕੀਆਂ ਤੇ ਗਿਆਰ੍ਹਵਾਂ ਐਡੀਸ਼ਨ ਇਹ ਇੱਕ ਸਾਲ ਦੇ ਵਿੱਚ ਹੀ ਆ ਗਿਆ।
ਜੀ ਜੀ, ਅਸੀਂ ਦੇਖਣਾ ਚਾਹਾਂਗੇ।
ਇਹ ਹਾਂਜੀ, ਇਹ ਪੰਜਾਬੀ ਦੀ ਬਹੁਤ ਸ਼ਾਨਦਾਰ ਕਿਤਾਬ ਹੈ। ਇਹਦੇ ਵਿੱਚ ਮਤਲਬ ਇੱਕ ਫਕੀਰ ਦੀ ਇੱਕ ਕੇਸਰ ਨਾਂ ਦੇ ਪਾਤਰ ਨਾਲ ਚਾਲੀ ਦਿਨ ਦੀ ਯਾਤਰਾ ਹੈ ਤੇ ਉਹਦੇ ਵਿੱਚ ਮਤਲਬ ਕਿ ਰੋਜ਼ਾਨਾ ਚਾਲੀ ਦਿਨਾਂ ਦੇ ਵਿੱਚ ਰੋਜ਼ਾਨਾ ਦਾ ਇੱਕ ਨਵਾਂ ਸੁਨੇਹਾ ਹੈ ਇੱਕ ਕਿਸਮ ਦਾ, ਵੀ ਚਾਲੀ ਦਿਨਾਂ ਦੇ ਲਈ ਚਾਲੀ ਪੋਜ਼ਿਟਿਵ ਸੁਨੇਹੇ ਨੇ ਕਿ ਬਿਲਕੁਲ ਬੰਦਾ ਨੈਗੇਟਿਵਿਟੀ 'ਚ ਵੀ ਹੋਵੇ ਤੇ ਉਹਨੂੰ ਵੀ ਚੜ੍ਹਦੀ ਕਲਾ 'ਚ ਲਿਆਉਣ ਵਾਲੀ ਕਿਤਾਬ ਹੈ।
ਜੀ। ਜੀ। ਇਹ ਮੈਨੂੰ ਲੱਗਦਾ ਹੈ ਇੱਕ ਅੰਗਰੇਜ਼ੀ ਦੀ ਕਿਤਾਬ ਦਾ ਉਲਥਾ ਹੈ ਇਹ ਸ਼ਾਇਦ ਕਿਸੇ ਦੀ।
ਨਹੀਂ, ਇਹ ਪੰਜਾਬੀ ਦੀ ਮੂਲ ਕਿਤਾਬ ਹੈ ਜੀ, ਮੂਲ ਪੰਜਾਬੀ 'ਚ ਲਿਖੀ ਗਈ ਹੈ।
ਜੀ
ਤੇ ਇਹਦਾ ਮਤਲਬ ਇਹ ਤਾਂ ਇੱਕ ਨਵੇਂ ਪਾਠਕ ਨੂੰ ਵੀ ਜਿਹੜਾ ਬਿਲਕੁਲ ਕਿਤਾਬਾਂ ਨਹੀਂ ਪੜ੍ਹਦਾ ਤੁਸੀਂ ਉਹਨੂੰ ਵੀ ਦਿਓਗੇ ਤਾਂ ਉਹਦਾ ਰੁਚੀ ਵੀ ਬਣੂਗੀ ਤੇ ਉਹਦਾ ਮਨ ਕਰਨ ਲੱਗ ਜੂਗਾ ਕਿਤਾਬਾਂ ਪੜ੍ਹਨ ਨੂੰ।
ਜੀ। ਹੂੰ ਜੀ।
ਇਸ ਕਿਸਮ ਦੀਆਂ ਕਿਤਾਬਾਂ। ਫਿਰ ਜਿਹੜੀਆਂ ਮਤਲਬ ਵਰਲਡ ਫੇਮਸ ਕਿਤਾਬਾਂ ਨੇ, ਅਸਲੀ ਇਨਸਾਨ ਦੀ ਕਹਾਣੀ ਜਾਂ ਮੇਰਾ ਦਾਗਿਸਤਾਨ ਹੈ, ਉਹ ਤਾਂ ਲਗਾਤਾਰ ਚੱਲਦੀਆਂ ਹੀ ਨੇ।
ਹੂੰ ਜੀ, ਚਲਦੀਆਂ ਨੇ ਬਿਲਕੁਲ।
ਹਾਂਜੀ
ਤੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਸਵੈ ਜੀਵਨੀਆਂ ਪੜ੍ਹਨਾ ਚਾਹੁੰਦੇ ਨੇ ਜਾਂ ਜੀਵਨੀਆਂ ਪੜ੍ਹਨਾ ਚਾਹੁੰਦੇ ਨੇ, ਉਹਨਾਂ ਲਈ ਤੁਸੀਂ ਕਿਸ ਤਰ੍ਹਾਂ ਦੀਆਂ ਕਿਤਾਬਾਂ ਜਾਂ ਰეკਮੈਂਡ ਕਰੋਗੇ? ਕੋਈ ਇਸ ਤਰ੍ਹਾਂ ਦੀ ਕਿਤਾਬ ਵੀ ਹੈ ਜਿਹਦੇ ਵਿੱਚ ਤੁਸੀਂ ਕਈ ਜੀਵਨੀਆਂ ਉਹਦੇ ਚ ਛੋਟੇ ਰੂਪ ਚ ਸ਼ਾਮਿਲ ਕੀਤੀਆਂ ਹੋਣ?
ਹਾਂਜੀ ਹਾਂਜੀ ਜੀਵਨੀਆਂ ਦੇ ਲਈ ਜਿਵੇਂ ਸਾਇੰਸ ਫਿਕਸ਼ਨ, ਆਪਾਂ ਸਾਇੰਸ ਦੀ ਗੱਲ ਕਰਦੇ ਹਾਂ ਕਿ ਸਾਇੰਸ ਦੇ ਬਾਬਤ ਪੰਜਾਬੀ ਦੇ ਵਿੱਚ ਇਹ ਜੀਵਨੀਆਂ ਨੇ, ਵਿਗਿਆਨੀਆਂ ਦੀਆਂ ਜੀਵਨੀਆਂ ਸੀ ਵੀ ਰਮਨ ਤੋਂ ਕਪਾਨੀ ਤੱਕ, ਜਿਹੜੀ ਕਿ ਇਹ ਭਾਰਤ ਦੇ ਜਿਹੜੇ ਭੌਤਿਕ ਵਿਗਿਆਨੀ ਹੋਏ ਨੇ ਬਹੁਤ ਵੱਡੇ ਪੱਧਰ ਤੇ, ਉਹਨਾਂ ਬਾਰੇ ਪੰਜਾਬੀ 'ਚ ਮੂਲ ਇਹ ਨਹੀਂ ਬਹੁਤਾ ਲਿਖਿਆ ਮਿਲਦਾ ਸੀਗਾ, ਤੇ ਉਹਨਾਂ ਦੀਆਂ ਜੀਵਨੀਆਂ ਪੰਜਾਬੀ 'ਚ ਹੈਗੀਆਂ ਨੇ।
ਜੀ ਜੀ ਜੀ। ਹੂੰ
ਇਸੇ ਤਰ੍ਹਾਂ ਨਿਊਟਨ ਤੋਂ ਹਿਗਸ ਬੋਸਨ ਤੱਕ ਜਿਹੜੇ ਵਿਸ਼ਵ ਪੱਧਰ ਦੇ ਵਿਗਿਆਨੀ ਹੋਏ ਨੇ, ਉਹਨਾਂ ਦੀਆਂ ਜੀਵਨੀਆਂ ਨੇ।
ਜੀ ਜੀ।
ਕੁਆਂਟਮ ਬਾਰੇ ਹੈਗਾ, ਇਹਦੇ 'ਚ ਵਿਗਿਆਨੀਆਂ ਦੀਆਂ ਜੀਵਨੀਆਂ ਨੇ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਮਤਲਬ ਕਿਤਾਬਾਂ ਮਿਲਦੀਆਂ ਨੇ।
ਤੇ ਆਟਮ ਆਰਟ ਤੋਂ ਜੇਕਰ, ਕਿਉਂਕਿ ਮੇਲੇ ਦਾ ਆਖਰੀ ਦਿਨ ਹੈ ਤੇ ਆਖਰੀ ਦਿਨ ਤੋਂ ਬਾਅਦ ਜੇਕਰ ਕਿਤਾਬਾਂ ਮੰਗਵਾਉਣੀਆਂ ਹੋਵੇ ਤਾਂ ਕਿਹੜੇ ਕਿਹੜੇ ਜ਼ਰੀਏ ਨੇ ਜੀ?
ਹਾਂਜੀ, ਉਹ ਤੁਸੀਂ ਨੰਬਰ ਆਪਦੇ ਕਰੋਗੇ ਕੈਮਰਾ ਉਧਰ ਤਾਂ ਉੱਥੇ ਨੰਬਰ ਲਿਖੇ ਹੋਏ ਨੇ, ਇੱਥੇ ਕਾਲ ਕਰਕੇ ਤੇ ਮੰਗਵਾਈਆਂ ਜਾ ਸਕਦੀਆਂ ਨੇ।
ਜੀ ਜੀ। ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਠੇਕਾ ਸ਼ਰਾਬ ਤਾਂ ਸਾਥੀਆਂ ਨੇ ਬਹੁਤ ਸੁਣਿਆ ਹੋਵੇਗਾ, ਪਰ ਕਿਤਾਬ ਦਾ ਠੇਕਾ ਹੈ ਜਿਹੜਾ ਉਹ ਫਰੀਦਕੋਟ ਵਾਲਿਆਂ ਨੇ ਉਸ ਦਾ ਠੇਕਾ ਲਿਆ ਹੈਗਾ। ਠੇਕਾ ਕਿਤਾਬ ਦੀ ਜਦੋਂ ਗੱਲ ਕਰਦੇ ਹਾਂ ਤਾਂ ਇੱਥੇ ਕੁਝ ਨੌਜਵਾਨ ਸਾਥੀ ਤੁਸੀਂ ਦੇਖ ਰਹੇ ਹੋ ਕਿਤਾਬਾਂ ਦੇਖ ਵੀ ਰਹੇ ਨੇ, ਖਰੀਦ ਵੀ ਰਹੇ ਨੇ। ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਕਿਸ ਤਰ੍ਹਾਂ ਦੀਆਂ ਕਿਤਾਬਾਂ ਹੁਣ ਤੱਕ ਦੇਖੀਆਂ ਬਾਈ ਜੀ ਤੁਸੀਂ?
ਲਗਭਗ ਇੱਥੇ ਪੋਇਟਰੀ ਦੀਆਂ ਜਾਂ ਇਤਿਹਾਸਿਕ ਕਿਤਾਬਾਂ ਜ਼ਿਆਦਾ ਦੇਖੀਆਂ ਨੇ। ਊਂ ਲਗਭਗ ਹਰ ਪ੍ਰਕਾਰ ਦੀਆਂ ਕਿਤਾਬਾਂ ਉਰੇ ਦੇ ਆਪਾਂ ਨੂੰ ਮਿਲ ਜਾਂਦੀਆਂ ਨੇ।
ਜੀ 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 ਅਸੀਂ ਗੱਲ ਕਰਦੇ ਹਾਂ ਇੱਕ ਹੋਰ ਸਾਥੀ ਨਾਲ। ਤੁਹਾਨੂੰ ਕਿਸ ਤਰ੍ਹਾਂ ਦੀ ਵਿਧਾ ਖਾਸ ਤੌਰ ਤੇ ਜੇਕਰ ਗੱਲ ਕਰੀਏ ਪਸੰਦ ਹੈ?
ਮੈਨੂੰ ਵਾਰਤਕ ਪਸੰਦ ਆ ਜੀ ਜ਼ਿਆਦਾ।
ਵਾਹ,
ਵੈਸੇ ਇਹ ਠੇਕਾ ਕਿਤਾਬ ਮੈਂ ਖੁਦ ਚਲਾ ਰਹੀ ਹਾਂ। ਹਾਂਜੀ ਹਾਂਜੀ, ਇਹ ਸਟਾਲ ਹਾਂਜੀ।
ਅੱਛਾ, ਠੀਕ ਆ ਜੀ, ਬਹੁਤ ਅੱਛੇ। ਤੇ ਫਿਰ ਦੱਸੋ ਸਾਨੂੰ ਕਿ ਕਿਸ ਤਰ੍ਹਾਂ ਦੀਆਂ ਕਿਤਾਬਾਂ ਇੱਥੇ ਰეკਮੈਂਡ ਕਰੋਗੇ? ਤੁਹਾਡੇ ਕੋਲੇ ਇਸ ਪ੍ਰਕਾਸ਼ਨ ਕੋਲੇ ਕਿਸ ਤਰ੍ਹਾਂ ਦੀਆਂ ਕਿਤਾਬਾਂ ਨੇ ਜਿਹੜੀਆਂ ਤੁਸੀਂ ਰეკਮੈਂਡ ਕਰ ਸਕਦੇ ਹੋ?
ਵੈਸੇ ਬੇਸਿਕਲੀ ਅਸੀਂ ਬੁੱਕ ਸੈਲਰ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਪ੍ਰਕਾਸ਼ਕਾਂ ਦੀਆਂ ਕਿਤਾਬਾਂ ਸਾਡੇ ਕੋਲੇ ਨੇ, ਮਿਕਸ ਸਟਾਕ ਹੀ ਆ ਸਾਰਾ, ਤੇ ਅਸੀਂ ਪਾਠਕ ਦੀ ਲੋੜ ਅਨੁਸਾਰ ਉਹਨਾਂ ਨੂੰ ਕਿਤਾਬਾਂ ਮੁਹੱਈਆ ਕਰਵਾਉਂਦੇ ਹਾਂ।
ਜੀ ਜੀ
ਹਰ ਤਰ੍ਹਾਂ ਦੀਆਂ ਹੀ ਨੇ, ਜਿਵੇਂ ਨੌਜਵਾਨ ਜ਼ਿਆਦਾ ਪੋਇਟਰੀ ਮੰਗਦੇ ਨੇ ਜਾਂ ਫਿਰ ਸਾਡੇ ਤੋਂ ਸੁਜੈਸ਼ਨ ਮੰਗਦੇ ਨੇ ਕਿ ਕਿਹੋ ਜਿਹੀ ਕਿਤਾਬ ਪੜ੍ਹੀ ਜਾਵੇ, ਤਾਂ ਅਸੀਂ ਉਹਨਾਂ ਨੂੰ ਸੁਜੈਸਟ ਵੀ ਕਰ ਦਿੰਦੇ ਹਾਂ।
ਹੂੰ ਹੂੰ ਤੇ ਫਿਰ ਜਿਹੜਾ ਕੋਈ ਸਾਡਾ ਹੀ ਵੀ ਗੱਲਬਾਤ ਸੁਣ ਰਿਹਾ ਹੈਗਾ, ਸ਼ੁਰੂਆਤ ਕਰਨਾ ਚਾਹੁੰਦਾ ਪੜ੍ਹਨ ਦੀ, ਤਾਂ ਉਹ ਕਿਹੜੀਆਂ ਕਿਤਾਬਾਂ ਪੜ੍ਹ ਸਕਦਾ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਉਹ ਸੋਸ਼ਲ ਮੀਡੀਆ ਤੇ ਇੰਸਟਾ ਦੇ ਪ੍ਰਭਾਵ 'ਚ ਆ ਕੇ ਕਿਤਾਬਾਂ ਨਾ ਪੜ੍ਹਨ, ਤੇ ਉਹ ਬਿਲਕੁਲ ਖੁਦ ਆ ਕੇ ਚੁਣਨ ਕਿਤਾਬਾਂ, ਦੇਖਣ ਕਿਤਾਬਾਂ ਨੂੰ ਮਹਿਸੂਸ ਕਰਨ, ਇਹਨਾਂ ਦੀ ਸ਼ੋਅ ਨੂੰ ਮਹਿਸੂਸ ਕਰਨ, ਫਿਰ ਉਹ ਵੇਖਣ ਕਿ ਸੌਖੇ ਤੋਂ ਸ਼ੁਰੂ ਕੀਤਾ ਜਾਵੇ।
ਹੂੰ ਬਿਲਕੁਲ, ਤੁਸੀਂ ਸਹੀ ਆਖਿਆ। ਹੂੰ ਹੂੰ ਜੀ
ਕਈ ਵਾਰੀ ਅਸੀਂ ਸੋਸ਼ਲ ਮੀਡੀਆ ਤੇ ਜਾਂ ਤਾਂ ਬਿਲਕੁਲ ਹੀ ਹਲਕੀਆਂ ਕਿਤਾਬਾਂ ਦੇ ਪ੍ਰਭਾਵ 'ਚ ਆ ਜਾਂਦੇ ਹਾਂ, ਜਾਂ ਅਸੀਂ ਕਿਸੇ ਬਹੁਤ ਔਖੀ ਕਿਤਾਬ ਦਾ ਨਾਮ ਆ ਕੇ ਲੈ ਦਿੰਦੇ ਹਾਂ ਸਟਾਲ ਤੇ, ਤਾਂ ਉਹ ਕਿਤਾਬ ਸਾਡਾ ਇੰਟਰਸਟ ਘਟਾ ਸਕਦੀ ਹੋ ਸਕਦਾ ਉਸ ਤੋਂ ਬਾਅਦ ਅਸੀਂ ਦੂਜੀ ਕਿਤਾਬ ਨਾ ਹੀ ਪੜ੍ਹੀਏ।
ਜੀ ਬਿਲਕੁਲ, ਤੁਸੀਂ ਸਹੀ ਆਖਿਆ।
ਇਸ ਹਾਂਜੀ
ਤੇ ਸੋਸ਼ਲ ਮੀਡੀਆ ਤੋਂ ਵੀ ਬਚਿਆ ਜਾ ਸਕਦਾ ਹੈਗਾ ਕਿਤਾਬਾਂ ਜੇਕਰ ਅਸੀਂ ਪੜਾਂਗੇ। ਤੇ ਤੁਸੀਂ ਦੱਸੋ ਵੀ ਕਿਸ ਤਰ੍ਹਾਂ ਦੀਆਂ ਕੀਮਤ ਦੀਆਂ ਕਿਤਾਬਾਂ ਇੱਥੇ ਤੁਹਾਡੇ ਕੋਲੇ ਮੌਜੂਦ ਨੇ, ਕਿਉਂਕਿ ਨੌਜਵਾਨਾਂ ਦੇ ਲਈ ਜੋ ਅਜੇ ਪੜ੍ਹਦੇ ਨੇ, ਸ਼ਾਇਦ ਪਾਕਟ ਮਨੀ ਜਿਹੜੀ ਆ ਉਹ ਕਿਤਾਬਾਂ ਤੇ ਲਾਉਣਾ ਵੀ ਇੱਕ ਕਹਿ ਲਈਏ ਕਿ ਮਸਲਾ ਹੋ ਜਾਂਦਾ ਹੈ।
ਹਾਂਜੀ ਬਿਲਕੁਲ। ਇੱਥੇ ਜਿਵੇਂ ਹਰੇਕ ਪੁਸਤਕ ਮੇਲੇ ਤੇ ਹੀ ਹੁੰਦਾ ਕਿ ਵੀਹ ਤੋਂ ਲੈ ਕੇ ਪੱਚੀ ਪਰਸੈਂਟ ਤੱਕ ਅਸੀਂ ਆਫ ਕਰਦੇ ਹਾਂ, ਤੇ ਅੰਗਰੇਜ਼ੀ ਦੀਆਂ ਕਿਤਾਬਾਂ ਤੇ ਇਸ ਤੋਂ ਜ਼ਿਆਦਾ ਵੀ ਛੋਟ ਮਿਲ ਜਾਂਦੀ ਆ।
ਜੀ ਜੀ
ਤੇ ਹਰ ਹਰੇਕ ਤਰ੍ਹਾਂ ਦੀ ਕੀਮਤ ਦੀਆਂ ਕਿਤਾਬਾਂ ਹੈਗੀਆਂ ਨੇ। ਜਿਵੇਂ ਜਿਵੇਂ ਪੇਪਰ ਦੀਆਂ ਕੀਮਤਾਂ ਵੱਧਦੀਆਂ ਨੇ, ਕਿਤਾਬਾਂ ਦੀਆਂ ਕੀਮਤਾਂ ਵੀ ਨੋ ਡਾਊਟ ਵੱਧ ਜਾਂਦੀਆਂ ਨੇ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦਿਆਰਥੀ ਵਰਗ ਨੂੰ ਅਸੀਂ ਸਪੈਸ਼ਲ ਡਿਸਕਾਊਂਟ ਦੇ ਸਕੀਏ।
ਹੂੰ ਵਾਕਿਆ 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 ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਜੀ।
ਸਾਹਿਤਕ ਮੇਲੇ ਜਦੋਂ ਵੀ ਲੱਗਦੇ ਨੇ ਤੇ ਨੌਜਵਾਨ ਸਾਥੀਓ, ਸਾਨੂੰ ਚਾਹੀਦਾ ਵੀ ਅਸੀਂ ਉਹਨਾਂ ਮੇਲਿਆਂ ਦੇ ਵਿੱਚ ਸ਼ਿਰਕਤ ਕਰੀਏ, ਕਿਉਂਕਿ ਇਹਨਾਂ ਮੇਲਿਆਂ ਦੇ ਵਿੱਚ ਸੱਚੇ ਸਾਥੀ ਜਿਨ੍ਹਾਂ ਨੂੰ ਕਿਹਾ ਜਾਂਦਾ ਕਿਤਾਬਾਂ, ਉਹ ਸਾਨੂੰ ਸਾਡੇ ਸ਼ਹਿਰ, ਸਾਡੇ ਪਿੰਡ, ਸਾਡੇ ਕੋਲ ਮਿਲਣ ਆਉਂਦੇ ਆ। ਤੇ ਜਦੋਂ ਕੋਈ ਮਹਿਮਾਨ ਸਾਨੂੰ ਆਪਣੇ ਘਰੇ ਮਿਲਣ ਆਵੇ ਤੇ ਉਸ ਦਾ ਉੱਡ ਕੇ ਸਵਾਗਤ ਕਰਨਾ ਸਾਡੀ ਸੱਭਿਅਤਾ ਦੇ ਵਿੱਚ ਹੈ। ਕਿਤਾਬਾਂ ਦਾ ਵੀ ਇਸੇ ਤਰ੍ਹਾਂ ਹੀ ਸਵਾਗਤ ਕਰੀਏ ਅਸੀਂ। ਧੰਨਵਾਦ।
ਤੇ ਆਓ ਹੁਣ ਇਤਮਿਨਾਨ ਨਾਲ ਆਪਾਂ ਕਿਤਾਬਾਂ ਦੇਖੀਏ ਸਾਰੀਆਂ ਹੀ ਸਟਾਲਾਂ 'ਤੇ ਕਿਹੜੀਆਂ-ਕਿਹੜੀਆਂ ਨੇ। ਕਿਤਾਬਾਂ ਸਾਥੀਓ ਖਰੀਦਣ ਲੱਗਿਆਂ ਸਾਨੂੰ ਗੁਰੇਜ਼ ਨਹੀਂ ਕਰਨਾ ਚਾਹੀਦਾ। ਅਕਸਰ ਅਸੀਂ ਇਹ ਸੋਚ ਜਾਂਦੇ ਹਾਂ ਕਿ ਇੰਨੀ ਮੋਟੀ ਕਿਤਾਬ ਕੌਣ ਪੜ੍ਹੂਗਾ, ਉਹਦਾ ਬਦਲ ਸਧਾਰਨ ਹੈ, ਤੁਸੀਂ ਕੋਈ ਘੱਟ ਪੇਜਾਂ ਵਾਲੀ ਕਿਤਾਬ ਲੈ ਲਓ। ਅਤੇ ਜੇਕਰ ਪੈਸਿਆਂ ਦੀ ਗੱਲ ਕਰੀਏ ਤਾਂ ਕਦੇ-ਕਦੇ ਪੋਕਿਟ ਮਨੀ 'ਚੋਂ ਜਾਂ ਆਪਣੇ ਪੈਸਿਆਂ ਦੇ ਵਿੱਚੋਂ, ਜੇਬ ਖਰਚ 'ਚੋਂ, ਆਪਣੇ ਖਰਚੇ 'ਚੋਂ, ਆਪਣੇ ਆਪ ਦੇ ਉੱਤੇ ਕੀਤੇ ਜਾਣ ਵਾਲੇ ਖਰਚੇ 'ਚੋਂ ਕੋਈ ਨਾ ਕੋਈ ਕਿਤਾਬ ਜ਼ਰੂਰ ਲੈਣੀ ਚਾਹੀਦੀ ਹੈ। ਇਸ ਦੇ ਨਾਲ ਇੱਕ ਅਹਿਸਾਸ ਵਧੀਆ ਹੁੰਦਾ। ਉਹ ਕਹਿੰਦੇ ਨੇ ਕਿ ਜਦੋਂ ਤੁਸੀਂ ਪਰੇਸ਼ਾਨ ਹੁੰਦੇ ਹੋ ਜਾਂ ਸਟਰੈਸ 'ਚ ਹੁੰਦੇ ਹੋ, ਉਦੋਂ ਕੁਝ ਨਾ ਕੁਝ ਖਰੀਦਦਾਰੀ ਕਰੋ, ਅਤੇ ਜੇਕਰ ਉਹ ਖਰੀਦਦਾਰੀ ਕਿਸੇ ਕਿਤਾਬ ਦੇ ਰੂਪ ਦੇ ਵਿੱਚ ਹੋਵੇ ਤਾਂ ਫਿਰ ਕਿਆ ਹੀ ਕਹਿਣੇ।
ਸੋ ਅੱਜ ਹੀ ਘਰੇ ਪਈ ਕਿਤਾਬ ਚੁੱਕੋ ਤੇ ਪੜ੍ਹੋ। ਸ਼ੁਕਰੀਆ।